ਨੌਜਵਾਨ ਨੇ ਟੱਪੀਆਂ ਬੇਸ਼ਰਮੀ ਦੀਆਂ ਸਾਰੀਆਂ ਹੱ*ਦਾਂ, ਸਾਥੀ ਮਜ਼ਦੂਰ ਦੇ ਨਾਲ ਕੀਤਾ ਗਲਤ ਕੰਮ। ਅੰਦਰੂਨੀ ਜ਼ਖਮਾਂ ਦੀ ਤਾਬ ਨਾ ਸਹਾਰਦਿਆਂ ਨੌਜਵਾਨ ਨੇ ਛੱਡੇ ਸਾਹ।
किसी दूसरे मजदूर के साथ कार्य कर रहा था, उस मजदूर ने उसके भाई के साथ गलत हरकत की है, जिससे उसके ब्रदर की डेथ हो गई है।
ਮਾਮਲਾ ਸੁਣ ਤੁਹਾਡੇ ਵੀ ਖੜੇ ਹੋ ਜਾਣਗੇ ਰੌਂਗਟੇ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਸ਼ਬਦਾਂ ਦੀ ਤਾਕਤ The Aone Media, ਮੈਂ ਬੇਅੰਤ ਕੌਰ। AMBALA ਸ਼ਹਿਰ ਤੋਂ ਰੌਂਗਟੇ ਖੜੇ ਕਰਨ ਵਾਲਾ ਇੱਕ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਰੂਈ ਦੀ ਫੈਕਟਰੀ ਦੇ ਵਿੱਚ ਕੰਮ ਕਰਨ ਵਾਲੇ ਮਜ਼ਦੂਰ ਨੇ ਆਪਣੇ ਸਾਥੀ ਮਜ਼ਦੂਰ ਦੇ ਗੁਪਤ ਅੰਗਾਂ ਦੇ ਵਿੱਚ ਪ੍ਰੈਸ਼ਰ ਦੇ ਰਾਹੀਂ ਹਵਾ ਭਰ ਦਿੱਤੀ, ਜਿਸ ਕਾਰਨ ਉਸ ਨੌਜਵਾਨ ਦੀ ਮੌਤ ਹੋ ਗਈ। ਫਿਲਹਾਲ police ਦੇ ਵੱਲੋਂ ਮ੍ਰਿਤਕ ਦੇ ਭਰਾ ਦੀ ਸ਼ਿਕਾਇਤ ਦੇ ਆਧਾਰ ਤੇ ਦੋਸ਼ੀ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਤੇ ਮਾਮਲੇ ਦੀ ਅੱਗੇ ਦੀ ਜਾਂਚ ਕੀਤੀ ਜਾ ਰਹੀ ਹੈ। ਮ੍ਰਿਤਕ ਦੇ ਭਰਾ ਸੁਮਿਤ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਉਹ ਕੇਸਰੀ ਦੇ ਵਿੱਚ ਆਪਣੇ ਪਰਿਵਾਰ ਦੇ ਨਾਲ ਰਹਿੰਦਾ ਹੈ ਤੇ ਉਸ ਦਾ ਭਰਾ ਕੇਸਰੀ ਦੀ ਇੱਕ ਰੂਈ ਦੀ ਫੈਕਟਰੀ ਦੇ ਵਿੱਚ ਕੰਮ ਕਰਦਾ ਹੈ। ਉਸ ਨੂੰ ਫੋਨ ਆਇਆ ਕਿ ਉਸ ਦੇ ਭਰਾ ਦੀ ਤਬੀਅਤ ਖਰਾਬ ਹੈ ਤੇ ਉਸ ਨੂੰ ਹਸਪਤਾਲ ਦੇ ਵਿੱਚ ਲੈ ਕੇ ਜਾ ਰਹੇ ਨੇ, ਤੇ ਜਦੋਂ ਉਸ ਨੂੰ ਹਸਪਤਾਲ ਲੈ ਜਾਇਆ ਗਿਆ ਤਾਂ ਡਾਕਟਰਾਂ ਨੇ ਉਸ ਨੂੰ ਚੰਡੀਗੜ੍ਹ ਰੈਫਰ ਕਰ ਦਿੱਤਾ ਤੇ ਚੰਡੀਗੜ੍ਹ ਹਸਪਤਾਲ ਲੈ ਕੇ ਜਾਂਦਿਆਂ ਹੀ ਡਾਕਟਰਾਂ ਦੇ ਵੱਲੋਂ ਉਸ ਦੇ ਭਰਾ ਨੂੰ ਮ੍ਰਿਤਕ ਕਰਾਰ ਦਿੱਤਾ ਗਿਆ। ਤੇ ਫਿਰ ਜਦੋਂ ਫੈਕਟਰੀ ਦੇ ਵਿੱਚ ਪਹੁੰਚਿਆ ਤਾਂ ਉਸ ਨੂੰ ਪਤਾ ਲੱਗਿਆ ਕਿ ਉੱਥੇ ਕੰਮ ਕਰਦੇ ਇੱਕ ਝਾਰਖੰਡ ਵਾਸੀ ਆਸ਼ੀਸ਼ ਦੇ ਨਾਲ ਉਸਦੇ ਭਾਈ ਦੀ ਅਕਸਰ ਬਹਿਸ ਹੁੰਦੀ ਸੀ। ਉਸਦੇ ਭਾਈ ਦੇ ਸਰੀਰ ਦੇ ਉੱਤੇ ਰੂਈ ਲੱਗੀ ਹੋਈ ਸੀ। ਆਸ਼ੀਸ਼ ਨੇ ਉਸਦੇ ਭਰਾ ਨੂੰ ਕਿਹਾ ਕਿ ਆਜਾ, ਮੈਂ ਤੇਰੇ ਸਰੀਰ ਦੇ ਉੱਤੋਂ ਰੂਈ ਉਤਾਰ ਦਿੰਨਾ, ਤੇ ਉਸ ਤੋਂ ਬਾਅਦ ਉਸਦੇ ਗੁਪਤ ਅੰਗਾਂ ਦੇ ਵਿੱਚ ਪ੍ਰੈਸ਼ਰ ਦੇ ਰਾਹੀਂ ਹਵਾ ਭਰ ਦਿੱਤੀ, ਜਿਸ ਤੋਂ ਬਾਅਦ ਉਸਦੀ ਮੌਤ ਹੋ ਗਈ। ਤੇ ਹੁਣ ਇਸ ਪੂਰੇ ਮਾਮਲੇ ਤੇ ਪਰਿਵਾਰਿਕ ਮੈਂਬਰਾਂ ਦੇ ਵੱਲੋਂ police ਕੋਲ ਸ਼ਿਕਾਇਤ ਦਰਜ ਕਰਵਾਈ ਗਈ ਹੈ। ਮ੍ਰਿਤਕ ਦੇ ਭਰਾ ਦੇ ਬਿਆਨਾਂ ਦੇ ਆਧਾਰ ਤੇ police ਦੇ ਵੱਲੋਂ ਦੋਸ਼ੀ ਨੂੰ ਗ੍ਰਿਫਤਾਰ ਕਰ ਲਿਆ ਤੇ ਅੱਗੇ ਦੀ ਜਾਂਚ ਕੀਤੀ ਜਾ ਰਹੀ ਹੈ। ਇਸ ਦੇ ਨਾਲ ਹੀ police ਅਧਿਕਾਰੀ ਕਰਮਵੀਰ ਦਾ ਕੀ ਕੁਝ ਕਹਿਣਾ, ਉਹ ਵੀ ਤੁਹਾਨੂੰ ਸੁਣਾ ਦਿੰਨੇ ਹਾਂ।
कल दिनांक दस दस पच्चीस को रामा स्पेन फैक्ट्री केसरी से एक सूचना प्राप्त हुई थी कि एक मजदूर के साथ अप्रिय घटना घटी है, जिसके संबंध में रुक्का पीजीआई से प्राप्त हुआ, जिसमें मजदूर की डेथ हो गई थी। जो police पीजीआई में पहुंची, जहां पर मृतक का भाई हाजिर मिला, जिसने अपने बयान में लिखवाया कि उसका भाई किसी दूसरे मजदूर के साथ कार्य कर रहा था, उस मजदूर ने उसके भाई के साथ गलत हरकत की है, जिससे उसके ब्रदर की डेथ हो गई है, जिसके संबंध में अभियोग दर्ज करके आरोपी को गिरफ्तार कर लिया गया। आगे आरोपी को गिरफ्तार किया, नियमानुसार गिरफ्तार किया गया और उसको कोर्ट में पेश किया जाएगा।
ਨੌਜਵਾਨ ਨੇ ਟੱਪੀਆਂ ਬੇਸ਼ਰਮੀ ਦੀਆਂ ਸਾਰੀਆਂ ਹੱ*ਦਾਂ, ਸਾਥੀ ਮਜ਼ਦੂਰ ਦੇ ਨਾਲ ਕੀਤਾ ਗਲਤ ਕੰਮ।
ਅੰਦਰੂਨੀ ਜ਼ਖਮਾਂ ਦੀ ਤਾਬ ਨਾ ਸਹਾਰਦਿਆਂ ਨੌਜਵਾਨ ਨੇ ਛੱਡੇ ਸਾਹ।
किसी दूसरे मजदूर के साथ कार्य कर रहा था, उस मजदूर ने उसके भाई के साथ गलत हरकत की है, जिससे उसके ब्रदर की डेथ हो गई है।
ਮਾਮਲਾ ਸੁਣ ਤੁਹਾਡੇ ਵੀ ਖੜੇ ਹੋ ਜਾਣਗੇ ਰੌਂਗਟੇ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਸ਼ਬਦਾਂ ਦੀ ਤਾਕਤ The Aone Media, ਮੈਂ ਬੇਅੰਤ ਕੌਰ। AMBALA ਸ਼ਹਿਰ ਤੋਂ ਰੌਂਗਟੇ ਖੜੇ ਕਰਨ ਵਾਲਾ ਇੱਕ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਰੂਈ ਦੀ ਫੈਕਟਰੀ ਦੇ ਵਿੱਚ ਕੰਮ ਕਰਨ ਵਾਲੇ ਮਜ਼ਦੂਰ ਨੇ ਆਪਣੇ ਸਾਥੀ ਮਜ਼ਦੂਰ ਦੇ ਗੁਪਤ ਅੰਗਾਂ ਦੇ ਵਿੱਚ ਪ੍ਰੈਸ਼ਰ ਦੇ ਰਾਹੀਂ ਹਵਾ ਭਰ ਦਿੱਤੀ, ਜਿਸ ਕਾਰਨ ਉਸ ਨੌਜਵਾਨ ਦੀ ਮੌਤ ਹੋ ਗਈ। ਫਿਲਹਾਲ police ਦੇ ਵੱਲੋਂ ਮ੍ਰਿਤਕ ਦੇ ਭਰਾ ਦੀ ਸ਼ਿਕਾਇਤ ਦੇ ਆਧਾਰ ਤੇ ਦੋਸ਼ੀ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਤੇ ਮਾਮਲੇ ਦੀ ਅੱਗੇ ਦੀ ਜਾਂਚ ਕੀਤੀ ਜਾ ਰਹੀ ਹੈ। ਮ੍ਰਿਤਕ ਦੇ ਭਰਾ ਸੁਮਿਤ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਉਹ ਕੇਸਰੀ ਦੇ ਵਿੱਚ ਆਪਣੇ ਪਰਿਵਾਰ ਦੇ ਨਾਲ ਰਹਿੰਦਾ ਹੈ ਤੇ ਉਸ ਦਾ ਭਰਾ ਕੇਸਰੀ ਦੀ ਇੱਕ ਰੂਈ ਦੀ ਫੈਕਟਰੀ ਦੇ ਵਿੱਚ ਕੰਮ ਕਰਦਾ ਹੈ। ਉਸ ਨੂੰ ਫੋਨ ਆਇਆ ਕਿ ਉਸ ਦੇ ਭਰਾ ਦੀ ਤਬੀਅਤ ਖਰਾਬ ਹੈ ਤੇ ਉਸ ਨੂੰ ਹਸਪਤਾਲ ਦੇ ਵਿੱਚ ਲੈ ਕੇ ਜਾ ਰਹੇ ਨੇ, ਤੇ ਜਦੋਂ ਉਸ ਨੂੰ ਹਸਪਤਾਲ ਲੈ ਜਾਇਆ ਗਿਆ ਤਾਂ ਡਾਕਟਰਾਂ ਨੇ ਉਸ ਨੂੰ ਚੰਡੀਗੜ੍ਹ ਰੈਫਰ ਕਰ ਦਿੱਤਾ ਤੇ ਚੰਡੀਗੜ੍ਹ ਹਸਪਤਾਲ ਲੈ ਕੇ ਜਾਂਦਿਆਂ ਹੀ ਡਾਕਟਰਾਂ ਦੇ ਵੱਲੋਂ ਉਸ ਦੇ ਭਰਾ ਨੂੰ ਮ੍ਰਿਤਕ ਕਰਾਰ ਦਿੱਤਾ ਗਿਆ। ਤੇ ਫਿਰ ਜਦੋਂ ਫੈਕਟਰੀ ਦੇ ਵਿੱਚ ਪਹੁੰਚਿਆ ਤਾਂ ਉਸ ਨੂੰ ਪਤਾ ਲੱਗਿਆ ਕਿ ਉੱਥੇ ਕੰਮ ਕਰਦੇ ਇੱਕ ਝਾਰਖੰਡ ਵਾਸੀ ਆਸ਼ੀਸ਼ ਦੇ ਨਾਲ ਉਸਦੇ ਭਾਈ ਦੀ ਅਕਸਰ ਬਹਿਸ ਹੁੰਦੀ ਸੀ। ਉਸਦੇ ਭਾਈ ਦੇ ਸਰੀਰ ਦੇ ਉੱਤੇ ਰੂਈ ਲੱਗੀ ਹੋਈ ਸੀ। ਆਸ਼ੀਸ਼ ਨੇ ਉਸਦੇ ਭਰਾ ਨੂੰ ਕਿਹਾ ਕਿ ਆਜਾ, ਮੈਂ ਤੇਰੇ ਸਰੀਰ ਦੇ ਉੱਤੋਂ ਰੂਈ ਉਤਾਰ ਦਿੰਨਾ, ਤੇ ਉਸ ਤੋਂ ਬਾਅਦ ਉਸਦੇ ਗੁਪਤ ਅੰਗਾਂ ਦੇ ਵਿੱਚ ਪ੍ਰੈਸ਼ਰ ਦੇ ਰਾਹੀਂ ਹਵਾ ਭਰ ਦਿੱਤੀ, ਜਿਸ ਤੋਂ ਬਾਅਦ ਉਸਦੀ ਮੌਤ ਹੋ ਗਈ। ਤੇ ਹੁਣ ਇਸ ਪੂਰੇ ਮਾਮਲੇ ਤੇ ਪਰਿਵਾਰਿਕ ਮੈਂਬਰਾਂ ਦੇ ਵੱਲੋਂ police ਕੋਲ ਸ਼ਿਕਾਇਤ ਦਰਜ ਕਰਵਾਈ ਗਈ ਹੈ। ਮ੍ਰਿਤਕ ਦੇ ਭਰਾ ਦੇ ਬਿਆਨਾਂ ਦੇ ਆਧਾਰ ਤੇ police ਦੇ ਵੱਲੋਂ ਦੋਸ਼ੀ ਨੂੰ ਗ੍ਰਿਫਤਾਰ ਕਰ ਲਿਆ ਤੇ ਅੱਗੇ ਦੀ ਜਾਂਚ ਕੀਤੀ ਜਾ ਰਹੀ ਹੈ। ਇਸ ਦੇ ਨਾਲ ਹੀ police ਅਧਿਕਾਰੀ ਕਰਮਵੀਰ ਦਾ ਕੀ ਕੁਝ ਕਹਿਣਾ, ਉਹ ਵੀ ਤੁਹਾਨੂੰ ਸੁਣਾ ਦਿੰਨੇ ਹਾਂ।
कल दिनांक दस दस पच्चीस को रामा स्पेन फैक्ट्री केसरी से एक सूचना प्राप्त हुई थी कि एक मजदूर के साथ अप्रिय घटना घटी है, जिसके संबंध में रुक्का पीजीआई से प्राप्त हुआ, जिसमें मजदूर की डेथ हो गई थी। जो police पीजीआई में पहुंची, जहां पर मृतक अ, का भाई हाजिर मिला, जिसने अपने बयान में लिखवाया कि उसका भाई किसी दूसरे मजदूर के साथ कार्य कर रहा था। उस मजदूर ने उसके भाई के साथ गलत हरकत की है, जिससे उसके ब्रदर की डेथ हो गई है, जिसके संबंध में अभियोग दर्ज करके आरोपी को गिरफ्तार कर लिया गया। आगे अ, आरोपी को गिरफ्तार किया, नियमानुसार गिरफ्तार अ, किया गया और उसको अ, कोर्ट में पेश किया जाए।